ਜਾਂ ਕੋ ਰਾਖੇ ਸਾਈਆਂ ਮਾਰ ਸਕੇ ਨਾ ਕੋਈ। ਇਸ ਕਹਾਵਤ ਨੂੰ ਸੱਚ ਕੀਤਾ ਹੈ ਰਵਿੰਦਰਨਾਥ ਨੇ, ਜੋ ਕਿ ਆਪਣੇ ਪੰਦਰਾਂ ਸਾਥੀਆਂ ਦੇ ਨਾਲ ਬੰਗਾਲ ਦੀ ਖਾੜੀ ਵਿੱਚ ਹਲਦੀਆ ਨੇੜੇ ਮੱਛੀਆਂ ਫੜਨ ਗਿਆ। ਫਿਰ ਅਚਾਨਕ ਸਮੁੰਦਰ ਦੀ ਦਿਸ਼ਾ ਬਦਲ ਗਈ, ਤੇਜ਼ ਤੂਫਾਨ ਉੱਠਿਆ, ਲਹਿਰਾਂ ਕਾਬੂ ਤੋਂ ਬਾਹਰ ਹੋ ਗਈਆਂ ਅਤੇ ਟਰੋਲਰ ਪਲਟ ਗਿਆ। ਸਾਰੇ ਸਮੁੰਦਰ ਦੀਆਂ ਵਿਸ਼ਾਲ ਲਹਿਰਾਂ ਵਿੱਚ ਵਹਿ ਗਏ। ਰਵਿੰਦਰਨਾਥ ਵੀ ਵਿੱਚੇ ਹੀ ਵਹਿ ਗਿਆ। ਪਰ ਉਹ ਡਰਨ ਵਾਲਾ ਨਹੀਂ ਸੀ। ਪੇਸ਼ੇ ਤੋਂ ਮਛੇਰਾ ਹੋਣ ਕਰਕੇ ਪਾਣੀ ਉਸ ਦਾ ਦੁਸ਼ਮਣ ਨਹੀਂ, ਸਗੋਂ ਉਸ ਦਾ ਸਾਥੀ ਸੀ। ਉਸਨੇ ਹਾਰ ਨਹੀਂ ਮੰਨੀ। ਉਹ ਤੈਰਦਾ ਰਿਹਾ, ਤੈਰਦਾ ਰਿਹਾ, ਉੱਪਰ ਅਸਮਾਨ, ਹੇਠਾਂ ਅਸੀਮਤ ਪਾਣੀ। ਘੰਟੇ ਬੀਤ ਗਏ, ਦਿਨ ਬੀਤ ਗਏ। ਰਵਿੰਦਰਨਾਥ ਲਗਾਤਾਰ ਪੰਜ ਦਿਨ ਸਮੁੰਦਰ ਵਿੱਚ ਇਕੱਲਾ ਤੈਰਦਾ, ਨਾ ਖਾਣਾ ਨਾ ਪੀਣ ਵਾਲਾ ਪਾਣੀ, ਬਸ ਬਚਣ ਦੀ ਇੱਕ ਜਿੱਦ ਲਾਈ ਬੈਠਾ ਸੀ। ਜਦੋਂ ਮੀਂਹ ਪੈਂਦਾ ਤਾਂ ਉਹ ਮੀਂਹ ਦਾ ਪਾਣੀ ਪੀਂਦਾ ਅਤੇ ਆਪਣੇ ਆਪ ਨੂੰ ਜਿੰਦਾ ਰੱਖਦਾ। ਮੌਤ ਹਰ ਪਲ ਉਸ ਦੇ ਨੇੜੇ, ਪਰ ਹਿੰਮਤ ਹੋਰ ਵੀ ਮਜ਼ਬੂਤ ਸੀ। ਇੱਕ ਦਿਨ ਜਹਾਜ਼ ਐਮੀ ਜਵਾਦ ਬੰਗਲਾਦੇਸ਼ ਦੇ ਕਬੂਟੀਆ ਟਾਪੂ ਦੇ ਨੇੜੇ ਲਗਭਗ ਛੇ ਸੌ ਮੀਟਰ ਦੂਰ ਲੰਘ ਰਿਹਾ ਸੀ। ਜਹਾਜ਼ ਦੇ ਕਪਤਾਨ ਨੇ ਦੂਰੋਂ ਸਮੁੰਦਰ ਵਿੱਚ ਕੁਝ ਹਿਲਦਾ ਦੇਖਿਆ। ਜਦੋਂ ਉਸਨੇ ਧਿਆਨ ਨਾਲ ਦੇਖਿਆ ਜਦੋਂ ਧਿਆਨ ਨਾਲ ਦੇਖਿਆ ਕੋਈ ਤੈਰ ਰਿਹਾ ਹੈ, ਤਾਂ ਕੈਪਟਨ ਨੇ ਲਾਈਫ ਜੈਕਟ ਸੁੱਟੀ, ਪਰ ਇਹ ਰਵਿੰਦਰਨਾਥ ਤੱਕ ਨਹੀਂ ਪਹੁੰਚੀ। ਫਿਰ ਵੀ ਕਪਤਾਨ ਨਹੀਂ ਰੁਕਿਆ। ਉਹਨਾਂ ਨੇ ਸਿਰਫ ਇੱਕ ਹੀ ਚੀਜ਼ ਵੇਖੀ, ਜੋ ਸੀਮਾਵਾਂ, ਧਰਮਾਂ, ਜਾਤਾਂ ਦੀ ਰਖੇਵਾਂ ਨੂੰ ਭੁੱਲ ਗਿਆ ਅਤੇ ਮਨੁੱਖਤਾ ਵੱਲ ਧਿਆਨ ਦਿੱਤਾ। ਰਵਿੰਦਰਨਾਥ ਕੁਝ ਦੂਰੀ ਤੇ ਦੁਬਾਰਾ ਨਜ਼ਰ ਆਇਆ ਹੋਇਆ ਅਤੇ ਇਸ ਵਾਰ ਕੈਪਟਨ ਨੇ ਜਹਾਜ਼ ਨੂੰ ਮੋੜ ਦਿੱਤਾ, ਲਾਈਫ ਜੈਕਟ ਸੁੱਟ ਦਿੱਤੀ ਅਤੇ ਇਸ ਵਾਰ ਰਵਿੰਦਰਨਾਥ ਫੜਨ ਵਿੱਚ ਕਾਮਯਾਬ ਹੋ ਗਿਆ। ਉਸ ਨੂੰ ਇੱਕ ਕ੍ਰੇਨ ਦੇ ਉੱਪਰੋਂ ਉੱਠ ਖਿੱਚਿਆ। ਥੱਕਿਆ ਹੋਇਆ ਪਰ ਜਿੰਦਾ ਜਦੋਂ ਉਹ ਜਹਾਜ਼ ਤੇ ਚੜ੍ਹਿਆ ਤਾਂ ਪੂਰੇ ਜਹਾਜ਼ ਦੇ ਮਲਾਹ ਖੁਸ਼ੀ ਨਾਲ ਚੀਕ ਉੱਠੇ। ਇਹ ਮਨੁੱਖਤਾ ਦੀ ਜਿੰਦਾ ਦੇਖ ਰਹੇ ਸਨ। ਸਿਰਫ ਇੱਕ ਮਨੁੱਖ ਹੀ ਨਹੀਂ, ਉਸ ਪਲ ਦੀ ਵੀਡੀਓ ਜਹਾਜ਼ ਦੇ ਇੱਕ ਮਲਾਹ ਦੁਆਰਾ ਰਿਕਾਰਡ ਕੀਤੀ ਗਈ ਤੇ ਇਹ ਦ੍ਰਿਸ਼ ਅਜੇ ਵੀ ਦਰਸ਼ਕਾਂ ਦੀ ਰੂਹ ਹਿਲਾ ਰਿਹਾ ਹੈ। ਧੰਨਵਾਦ ਉਸ ਜਹਾਜ਼ ਦੇ ਮਲਾਹ ਦਾ, ਤੁਸੀਂ ਸਿਰਫ ਇੱਕ ਜਾਨ ਨਹੀਂ ਬਚਾਈ, ਤੁਸੀਂ ਯਾਦ ਦਿਵਾਇਆ ਕਿ ਮਨੁੱਖਤਾ ਅਜੇ ਵੀ ਜਿੰਦਾ ਹੈ। ਕਈ ਵਾਰ ਇੱਕ ਆਦਮੀ ਦੀ ਜਿੱਦ ਅਤੇ ਦੂਜੇ ਆਦਮੀ ਦੀ ਹਮਦਰਦੀ ਪੂਰੀ ਦੁਨੀਆ ਨੂੰ ਬਿਹਤਰ ਬਣਾ ਸਕਦੀ ਹੈ। ਇਸ ਦੀ ਮਿਸਾਲ ਇੱਕ ਮਲਾਹ ਨੇ ਪੇਸ਼ ਕਰੀ, ਉਸ ਦੇ ਨਾਲ ਸਾਥੀਆਂ ਨੇ, ਜਿਨ੍ਹਾਂ ਨੇ ਰਵਿੰਦਰਨਾਥ ਨੂੰ ਸਮੁੰਦਰ ਵਿੱਚੋਂ ਕੱਢਣ ਤੇ ਉਸ ਦੀ ਮਦਦ ਕੀਤੀ। ਇਨਸਾਨੀਅਤ ਨੂੰ ਜਿੰਦਾ ਰੱਖਦੀਆਂ ਇਹ ਤਸਵੀਰਾਂ ਤੁਸੀਂ ਦੇਖ ਰਹੇ ਹੋ।
ਜਦੋਂ ਤੁਸੀਂ ਕੋਈ ਵੀ ਜ਼ਿੰਦਗੀ ਦੇ ਵਿੱਚ ਜਿੱਦ ਲਾ ਲਓ ਤਾਂ ਹੋ ਨਹੀਂ ਸਕਦਾ ਕਿ ਉਹ ਤੁਹਾਡੀ ਪੂਰੀ ਨਾ ਹੋਵੇ। ਇਹ ਸੱਚ ਸਾਬਤ ਕੀਤੀ ਹੈ ਰਵਿੰਦਰਨਾਥ ਨੇ, ਜੋ ਕਿ ਪੰਜ ਦਿਨ ਭੁੱਖਾ ਤਿਹਾਇਆ ਇਸ ਸਮੁੰਦਰ ਦੇ ਵਿੱਚ ਤੈਰਦਾ ਰਿਹਾ, ਪਰ ਉਸਨੇ ਆਪਣੀ ਹਿੰਮਤ ਨਹੀਂ ਹਾਰੀ। ਜਦੋਂ ਉਹ ਚਾਰੇ ਪਾਸੇ ਨਿਗਾਹ ਮਾਰਦਾ ਤਾਂ ਚਾਰੇ ਪਾਸੇ ਪਾਣੀ ਹੀ ਪਾਣੀ ਦਿਸਦਾ, ਪਰ ਦੇਖੋ ਕਿੰਨਾ ਇਰਾਦੇ ਉਸਦੇ ਮਜ਼ਬੂਤ ਹੋਣਗੇ, ਕਿੰਨੀ ਉਸਦੇ ਮਨ ਦੇ ਵਿੱਚ ਦਲੇਰੀ ਹੋਵੇਗੀ ਕਿ ਮੈਂ ਜਿੰਦਾ ਬਚੂੰਗਾ। ਪੰਜ ਦਿਨ ਤੈਰਨਾ ਆਪਾਂ ਨੂੰ ਲੱਗਦਾ ਕਿ ਗੱਲਾਂ ਵਿੱਚ ਬਹੁਤ ਸੌਖਾ ਹੈ, ਪਰ ਪੰਜ ਦਿਨ ਤੈਰ ਕੇ ਆਪਣੇ ਆਪ ਨੂੰ ਜਿੰਦਾ ਰੱਖਣਾ ਇੱਕ ਆਪਦੇ ਆਪ ਦੇ ਵਿੱਚ ਬਹੁਤ ਵੱਡੀ ਮਿਸਾਲ ਹੈ ਜੋ ਰਵਿੰਦਰਨਾਥ ਨੇ ਕਾਇਮ ਕੀਤੀ, ਅਤੇ ਰਵਿੰਦਰਨਾਥ ਅੱਜ ਆਪਣੇ ਪਰਿਵਾਰ ਦੇ ਵਿੱਚ ਹੈ। ਦੋਸਤੋ, ਜੇ ਤੁਹਾਨੂੰ ਇਹ ਜਾਣਕਾਰੀ ਵਧੀਆ ਲੱਗੀ, ਵੀਡੀਓ ਵਧੀਆ ਲੱਗੀ, ਤਾਂ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਓ ਤਾਂ ਕਿ ਇਹ ਜਿਹੜੀ ਮਿਸਾਲ ਹੈ ਲੋਕਾਂ ਤੱਕ ਪਹੁੰਚੇ, ਤਾਂ ਲੋਕ ਇਸ ਨੂੰ ਜਾਣ ਸਕਣ ਕਿ ਜੇ ਕੋਈ ਹਿੰਮਤ ਰੱਖਦਾ ਜ਼ਿੰਦਗੀ ਦੇ ਵਿੱਚ ਤਾਂ ਉਸ ਨੂੰ ਕੋਈ ਵੀ ਜਿਹੜਾ ਹੈਗਾ ਕਠਿਨਾਈਆਂ ਦਾ ਸਾਹਮਣਾ ਕਰਕੇ ਇੱਕ ਨਾ ਇੱਕ ਦਿਨ ਜ਼ਰੂਰ ਜਿੱਤ ਸਕਦਾ। ਧੰਨਵਾਦ।